ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਹਾਨੂੰ ਮੈਂ ਕੋਈ ਕਹਾਣੀ ਨਹੀਂ ਸੁਣਾਉਣ ਲੱਗੀ। ਦਰਅਸਲ ਅੱਜ ਇੱਕ ਘਟਨਾ ਬਾਰੇ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨ ਲੱਗੀ ਹਾਂ। ਪਿਛਲੇ ਦਿਨਾਂ ਦੇ ਵਿੱਚ ਉੱਤਰਾਖੰਡ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਜ਼ਿਆਦਾ ਤਬਾਹੀ ਹੋਈ ਹੈ। ਕੁਦਰਤ ਦਾ ਕਹਿਰ ਇੰਨਾ ਜ਼ਿਆਦਾ ਉੱਥੇ ਬੀਤਿਆ ਕਿ ਲੋਕਾਂ ਦੇ ਘਰ ਤਬਾਹ ਹੋ ਚੁੱਕੇ ਨੇ, ਲੋਕ ਉਹਨਾਂ ਦੇ ਥੱਲੇ, ਮਲਬੇ ਦੇ ਥੱਲੇ ਆ ਕੇ ਦੱਬ ਗਏ ਨੇ। ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਪਸ਼ੂ, ਮਤਲਬ ਸਾਰਾ ਕੁਝ ਤਬਾਹ ਹੋ ਚੁੱਕਿਆ। ਤਾਂ ਇਹਦੇ ਨਾਲ ਹੀ ਰਿਲੇਟਡ ਨਾ ਇੱਕ ਗੱਲ ਹੈ, ਕਹਿੰਦੇ ਵੀ ਉੱਥੇ ਨਾ ਇੱਕ ਆਦਮੀ ਨੂੰ ਜਦੋਂ ਮਲਬੇ ਦੇ ਥੱਲਿਓਂ ਕੱਢਿਆ ਜਾ ਰਿਹਾ ਸੀ ਨਾ, ਤਾਂ ਉਹ ਰੌਲਾ ਪਾ ਰਿਹਾ ਸੀ। ਉਹ ਕਹਿੰਦਾ ਵੀ ਮੈਨੂੰ ਨਾ ਬਚਾਓ, ਵੀ ਮੈਂ ਬਾਹਰ ਨਹੀਂ ਆਉਣਾ ਚਾਹੁੰਦਾ, ਮੈਨੂੰ ਮਲਬੇ ਦੇ ਹੇਠਾਂ ਦੱਬੇ ਹੀ ਰਹਿਣ ਦਿਓ। ਤੇ ਮੈਂ ਜਦੋਂ ਇਹ ਵੀਡੀਓ ਦੇਖੀ ਨਾ, ਉਹ ਵੀਡੀਓ ਮੈਂ ਕਿੰਨੇ ਵਾਰੀ ਦੇਖੀ, ਜਿੰਨੇ ਵਾਰ ਵੀ ਦੇਖੀ ਮੇਰਾ ਦਿਲ ਭਰ ਆਉਂਦਾ ਸੀ, ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਹੈ ਜਿਹੜੇ ਉਹ ਆਪ ਮੁਹਾਰੇ ਨਿਕਲ ਆਏ। ਕਹਿੰਦੇ ਵੀ ਉਹ ਆਦਮੀ ਵਾਰ-ਵਾਰ ਜਿਹੜੇ ਵੀ ਰੈਸਕਿਊ ਕਰਨ ਵਾਲੇ ਸੀ ਉਹਨਾਂ ਨੂੰ ਵਾਰ-ਵਾਰ ਇਹੀ ਕਹਿ ਰਿਹਾ ਸੀ ਵੀ ਮੈਨੂੰ ਨਾ ਕੱਢੋ ਤੁਸੀਂ, ਵੀ ਮੈਂ ਜੀਣਾ ਨਹੀਂ ਚਾਹੁੰਦਾ। ਕਹਿੰਦੇ ਵੀ ਜਿਹੜੇ ਰੈਸਕਿਊ ਕਰਨ ਵਾਲੇ ਬੰਦੇ ਸੀ ਜਾਂ ਟੀਮ ਸੀ ਸਾਰੀ, ਕਹਿੰਦੇ ਵੀ ਉਹ ਇਹ ਸੁਣ ਕੇ ਹੈਰਾਨ ਹੋ ਗਏ। ਕਹਿੰਦੇ ਵੀ ਇਹ ਬੰਦਾ ਹੋ ਸਕਦਾ ਵੀ ਸ਼ਾਇਦ ਇਹਦੇ ਕੋਈ ਬਾਹਲੀ ਜ਼ਿਆਦਾ ਵੱਡੀ ਸੱਟ ਲੱਗੀ ਹੈ, ਜਿਹਦੇ ਕਰਕੇ ਇਹਨੂੰ ਲੱਗਦਾ ਕਿ ਮੈਂ ਠੀਕ ਨਹੀਂ ਹੋ ਸਕਦਾਗਾ, ਵੀ ਸ਼ਾਇਦ ਇਹ ਤਾਂ ਕਰਕੇ ਕਹਿ ਰਿਹਾ ਵੀ ਮੈਨੂੰ ਬਾਹਰ ਨਾ ਕੱਢੋ। ਤੇ ਕਹਿੰਦੇ ਵੀ ਜਦੋਂ ਉਹਨੂੰ ਪੁੱਛਿਆ ਗਿਆ ਨਾ ਬੰਦੇ ਨੂੰ, ਉਹ ਕਹਿੰਦੇ ਵੀ ਕੀ ਗੱਲ, ਵੀ ਤੇਰੇ ਕੋਈ ਸੱਟ ਲੱਗੀ ਹੈ, ਵੀ ਤੂੰ ਕਿਉਂ ਨਹੀਂ ਨਿਕਲਣਾ ਚਾਹੁੰਦਾ, ਵੀ ਅਸੀਂ ਸਾਰਿਆਂ ਨੂੰ ਹੀ ਕੱਢ ਰਹੇ ਹਾਂ ਤੇ ਤੂੰ ਜਿਉਂਦਾ ਹੈਗਾ ਤੇ ਅਸੀਂ ਤੈਨੂੰ ਐ ਛੱਡ ਕੇ ਨਹੀਂ ਜਾ ਸਕਦੇ। ਉਹ ਕਹਿੰਦਾ ਵੀ ਮੈਨੂੰ, ਕਹਿੰਦਾ ਵੀ ਮੈਂ ਜੀਣਾ ਨਹੀਂ ਚਾਹੁੰਦਾ, ਕਹਿੰਦਾ ਵੀ ਤੁਸੀਂ ਮੈਨੂੰ ਕੱਢ ਲੋਗੇ, ਕਹਿੰਦਾ ਮੇਰੇ ਹੱਥ ਨੇ ਨਾ ਜਿਹੜੇ, ਮੇਰੇ ਹੱਥਾਂ ਦੀਆਂ ਦੋਨਾਂ ਉਂਗਲਾਂ ਨੂੰ ਮੇਰੀਆਂ ਬੇਟੀਆਂ ਨੇ ਘੁੱਟ ਕੇ ਫੜਿਆ ਹੋਇਆ। ਮੈਂ ਐਕਚੁਅਲੀ ਮੇਰਾ ਅਜੇ ਵੀ ਲੂੰ ਕੰਡੇ ਮੇਰੇ ਖੜੇ ਹੋ ਰਹੇ ਨੇ। ਕਹਿੰਦਾ ਵੀ ਕਹਿੰਦਾ ਮੇਰੀਆਂ ਬੇਟੀਆਂ ਨੇ ਮੇਰੀਆਂ ਉਂਗਲਾਂ ਨੂੰ ਫੜਿਆ ਹੋਇਆ। ਦੋਸਤੋ, ਇੱਕ ਪਿਓ ਹੈ ਨਾ ਜਿਹੜਾ, ਉਹ ਬੱਚਿਆਂ ਵਾਸਤੇ ਰੋਲ ਮਾਡਲ ਹੁੰਦਾ ਹੈ ਤੇ ਬੱਚੇ ਆਪਦੇ ਮਾਤਾ ਪਿਤਾ ਦੀ ਛਤਰ ਛਾਇਆ ਦੇ ਹੇਠ ਆਪਦੇ ਆਪ ਨੂੰ ਸੇਫ ਮਹਿਸੂਸ ਕਰਦੇ ਨੇ। ਬੱਚਿਆਂ ਨੂੰ ਲੱਗਦਾ ਵੀ ਜਿਹੜਾ ਸਾਡਾ ਪਿਓ ਹੈ ਨਾ ਖਾਸ ਕਰਕੇ, ਵੀ ਇਹ ਸਾਨੂੰ ਕੁਝ ਵੀ ਨਹੀਂ ਹੋਣ ਦਊਗਾ, ਕੋਈ ਵੀ ਮੁਸੀਬਤ ਸਾਡੇ ਸਿਰ ਤੇ ਨਹੀਂ ਆਉਣ ਦਊਗਾ। ਤੇ ਇਸੇ ਕਰਕੇ ਸ਼ਾਇਦ ਉਹਨਾਂ ਬੱਚੀਆਂ ਨੇ ਆਪਦੇ ਪਾਪਾ ਦੀਆਂ ਉਂਗਲਾਂ ਨੂੰ ਘੁੱਟ ਕੇ ਫੜਿਆ ਹੋਇਆ ਸੀ ਤੇ ਸ਼ਾਇਦ ਉਹਨਾਂ ਬੱਚਿਆਂ ਨੂੰ ਇਹ ਲੱਗਦਾ ਸੀ ਵੀ ਸਾਡਾ ਪਿਓ ਸਾਨੂੰ ਬਚਾ ਲੂਗਾ। ਤੇ ਇਸੇ ਕਰਕੇ ਉਹ ਜਿਹੜਾ ਆਦਮੀ ਸੀ ਨਾ, ਉਹ ਵਾਰ-ਵਾਰ ਇਹ ਕਹਿ ਰਿਹਾ ਸੀ ਵੀ ਮੈਂ ਆਪਦੀਆਂ ਬੱਚੀਆਂ ਨੂੰ ਨਹੀਂ ਬਚਾ ਪਾਇਆ। ਤੇ ਉਹਦੀ ਮਨੋਦਸ਼ਾ ਨਾ ਜਿਹੜੀ, ਉਹ ਉਹ ਕਿਵੇਂ ਬਿਆਨ ਕੀਤੀ ਜਾ ਸਕਦੀ ਹੈ ਵੀ ਕੀ ਸੋਚ ਰਿਹਾ ਹੋਊਗਾ। ਉਹਨੂੰ ਇਹ ਉਹਨੂੰ ਇਹ ਲੱਗਦਾ ਹੋਣਾ ਵੀ ਮੇਰੇ ਬੱਚਿਆਂ ਨੇ ਮੇਰੇ ਆਸਰੇ ਤੇ ਮੇਰੇ ਹੱਥ ਘੁੱਟ ਕੇ ਫੜੇ ਹੋਏ ਨੇ ਤੇ ਮੇਰੀ ਜਾਨ ਬਚ ਗਈ ਤੇ ਮੈਂ ਉਹਨਾਂ ਨੂੰ ਬਚਾ ਨਹੀਂ ਸਕਿਆ, ਮੈਂ ਇੱਥੇ ਬੇਬਸ ਹੋ ਗਿਆ।
ਤੇ ਦੋਸਤੋ, ਚਲੋ ਇਹ ਕੁਦਰਤੀ ਕਹਿਰ ਹੈ, ਮੰਨਦੇ ਆ ਵੀ ਕੁਦਰਤ ਦੇ ਅੱਗੇ ਸਾਡਾ ਕੋਈ ਵੱਸ ਨਹੀਂ ਚੱਲਦਾ, ਹਨਾ? ਪਰ ਆ ਇਜ਼ਰਾਈਲੀ ਹਮਲਿਆਂ 'ਚ ਕੀ ਹੋ ਰਿਹਾ ਹੈ? ਇਹ ਤਾਂ ਸਾਡੇ ਆਪਦੇ ਹੱਥ ਵੱਸ ਨਹੀਂ ਨਾ। ਉੱਥੇ ਲੱਖਾਂ ਹੀ ਬੱਚੇ ਅਨਾਥ ਹੋ ਗਏ ਨੇ, ਲੱਖਾਂ ਮਾਂ ਪਿਓ ਦੇ ਸਾਹਮਣੇ ਉਹਨਾਂ ਦੇ ਬੱਚੇ ਨੇ ਜਿਹੜੇ ਉਹ ਮਰੇ ਨੇ, ਤੇ ਹੁਣ ਉੱਥੇ ਭੁੱਖਮਰੀ ਫੈਲੀ ਹੋਈ ਹੈ। ਹੁਣ ਮਾਂ ਪਿਓ ਆਪਦੇ ਬੱਚਿਆਂ ਨੂੰ ਆਪਦੀਆਂ ਅੱਖਾਂ ਦੇ ਸਾਹਮਣੇ ਭੁੱਖ ਨਾਲ ਤੜਪਦੇ ਹੋਏ ਮਰਦੇ ਵੇਖ ਰਹੇ ਨੇ। ਕਿਹੋ ਜਿਹਾ ਮੰਜ਼ਰ ਹੋਊਗਾ, ਕੀ ਬੀਤ ਰਹੀ ਹੋਊਗੀ? ਅਸੀਂ ਸਿਰਫ ਇੱਥੇ ਗੱਲਾਂ ਕਰ ਸਕਦੇ ਆ, ਪਰ ਕਹਿੰਦੇ ਵੀ ਇਹ ਜਿਹੜਾ ਹੈ ਨਾ, ਇਹ ਤਾਂ ਮਨੁੱਖ ਦੇ ਹੱਥ ਵਿੱਚ ਨਹੀਂ। ਇਹ ਗੱਲਾਂ ਤਾਂ ਇਹਨਾਂ ਨੂੰ, ਇਹਨਾਂ ਤੇ ਤਾਂ ਅਸੀਂ ਕੰਟਰੋਲ ਕਰ ਸਕਦੇ ਆ ਨਾ। ਕੀ ਅਸੀਂ ਇੱਥੇ ਅਮਰ ਹੋ ਜਾਣਾ? ਕੀ ਇਹੋ ਜਿਹੇ ਹਮਲੇ ਕਰਕੇ, ਇਹੋ ਜਿਹੇ ਕਤਲੇਆਮ ਕਰਕੇ ਅਸੀਂ ਬਚ ਜਾਂਗੇ? ਇੱਥੇ ਕਿਸੇ ਨੇ ਵੀ ਅਮਰ ਨਹੀਂ ਹੋਣਾ, ਇੱਕ ਦਿਨ ਹਰੇਕ ਨੇ ਖਤਮ ਹੋ ਜਾਣਾ। ਇੱਥੇ ਅਸੀਂ ਕੁਝ ਵੀ ਇੱਥੋਂ ਨਾਲ ਨਹੀਂ ਲੈ ਕੇ ਜਾਣਾ। ਪਤਾ ਨਹੀਂ ਸਾਡੇ ਦਿਮਾਗ ਦੇ ਵਿੱਚ ਇਹ ਜਿਹਾ ਫਤੂਰ ਕਿਉਂ ਭਰਿਆ ਹੋਇਆ ਹੈ ਕਿ ਲੜਾਈਆਂ, ਜੰਗਾਂ, ਯੁੱਧ, ਮਤਲਬ ਇਹਨਾਂ ਚੀਜ਼ਾਂ ਚੋਂ ਅਸੀਂ ਬਾਹਰ ਨਹੀਂ ਨਿਕਲਦੇ। ਕੁਦਰਤੀ ਕਹਿਰ ਹੈ ਜਿਹੜਾ, ਉਹਦੇ ਅੱਗੇ ਅਸੀਂ ਬੇ- ਜ਼ਰੂਰ ਅਸੀਂ ਲਾਚਾਰ ਹੋ ਜਾਂਦੇ ਹਾਂ। ਪਰ ਇਹ ਕੁਦਰਤ ਵੀ ਕਹਿਰਵਾਨ ਕਿਉਂ ਹੋਈ ਹੈ? ਸਿਰਫ ਸਾਡੇ ਕਰਕੇ, ਕਿਉਂਕਿ ਅਸੀਂ ਕੁਦਰਤ ਨੂੰ ਵੀ ਲਗਾਤਾਰ ਇਹ ਕਰਨ ਦੇ ਲਈ ਮਜਬੂਰ ਕਰ ਰਹੇ ਹਾਂ। ਅਸੀਂ ਦਰਖਤ ਧੜਾ ਧੜ ਵੱਢ ਰਹੇ ਹਾਂ, ਅਸੀਂ ਖੇਤਾਂ ਦੇ ਵਿੱਚ ਉਹ ਅੱਗਾਂ ਲਾ ਰਹੇ ਹਾਂ, ਜਿੱਥੇ ਉਹ ਕੀਟੇ ਅਹ ਕੀਟ ਮਕੌੜੇ ਨੇ ਜਿਹੜੇ ਜਾਂ ਕੀੜੇ ਨੇ, ਪੰਛੀ ਨੇ, ਅਹ ਪਸ਼ੂ ਪੰਛੀ ਜਿਨ੍ਹਾਂ ਦੇ ਬੋਟ ਨੇ ਜਿਹੜੇ ਜਾਂ ਬੱਚੇ ਨੇ ਜਿਹੜੇ ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ, ਕੀ ਉਹ ਸਾਨੂੰ ਬਦਦੁਆਵਾਂ ਨਹੀਂ ਦੇ ਰਹੇ ਹੋਣਗੇ? ਫਿਰ ਕੁਦਰਤ ਵੀ ਕਹਿਰਵਾਨ ਕਿਉਂ ਨਾ ਹੋਵੇ? ਦੋਸਤੋ, ਇਹ ਨਾ ਬੜਾ ਲੰਬਾ ਵਿਸ਼ਾ ਹੈ, ਇਹਦੇ ਤੇ ਬਹਿਸ ਜੇ ਕਰਨ ਲੱਗ ਜਾਈਏ ਤਾਂ ਇਹਦਾ ਕੋਈ ਅੰਤ ਵੀ ਨਹੀਂ ਹੋਊਗਾ। ਸਿਰਫ ਲੋੜ ਸਾਨੂੰ ਆਪਦੀ ਸੋਚ ਬਦਲਣ ਦੀ ਹੈ, ਪਰ ਇਹ ਸੋਚ ਬਦਲੇ ਕਿਵੇਂ? ਕਿਉਂਕਿ ਕਿਸੇ ਵੀ ਇੱਕ ਜਾਣੇ ਦੇ, ਜਿਵੇਂ ਸਾਡੇ ਵਰਗੇ ਅਸੀਂ ਰੌਲਾ ਪਾ ਰਹੇ ਹਾਂ ਕੁਦਰਤ ਨੂੰ ਬਚਾਓ, ਹਨਾ, ਇਹ ਜੰਗ, ਯੁੱਧ, ਇਹ ਲੜਾਈਆਂ, ਇਹਨਾਂ ਦਾ ਨੁਕਸਾਨ ਹੀ ਹੈ, ਪਰ ਅਸੀਂ ਕੀ ਕਰ ਸਕਦੇ? ਅਸੀਂ ਸਿਰਫ ਰੌਲਾ ਪਾਉਣ ਵਾਲੇ ਹਾਂ, ਕਿਉਂਕਿ ਲੋੜ ਸਿਰਫ ਹੁਣ ਇਕਜੁੱਟ ਹੋਣ ਦੀ ਹੈ। ਤੇ ਜੇ ਅਸੀਂ ਇਸੇ ਤਰ੍ਹਾਂ ਕਰਦੇ ਰਵਾਂਗੇ ਤਾਂ ਪਤਾ ਨਹੀਂ ਕਿੰਨੀ ਕੁ ਤਬਾਹੀ ਹਜੇ ਹੋਰ ਵੀ ਹੁੰਦੀ ਰਹਿਣੀ ਹੈ। ਸੋ ਦੋਸਤੋ, ਪਲੀਜ਼, ਮਸਲੇ ਜਿਹੜੇ ਨੇ ਇਹ ਇਹ ਗੰਭੀਰ ਨੇ, ਇਹਨਾਂ ਤੇ ਇਕਜੁੱਟ ਹੋ ਕੇ ਅਸੀਂ ਇਕੱਠੇ ਹੋਈਏ, ਸਾਥ ਦਈਏ। ਘੱਟੋ ਘੱਟ ਜਿਹੜੀਆਂ ਲੜਾਈਆਂ ਨੇ, ਇੱਕ ਦੂਜੇ ਦੇ ਉੱਤੇ ਅਹ, ਹਮਲੇ ਜਿਹੜੇ ਅਸੀਂ ਕਰ ਰਹੇ ਨੇ, ਇਹਨਾਂ ਨੂੰ ਤਾਂ ਘੱਟੋ ਘੱਟ ਅਸੀਂ ਰੋਕ ਸਕਦੇ ਹਾਂ ਨਾ। ਚਲੋ ਦੋਸਤੋ, ਮੈਂ ਮਤਲਬ ਮੈਂ ਕੀ ਕਹਾਂ, ਮੈਨੂੰ ਸਮਝ ਨਹੀਂ ਆ ਰਹੀ। ਜਿਹੜੀ ਉਹ ਵੀਡੀਓ ਮੈਂ ਪਿਓ ਦੀ ਦੇਖੀ ਨਾ, ਉਹ ਦੇਖ ਕੇ ਵਾਕਈ ਮਤਲਬ ਅੰਦਰੋਂ ਇੰਨੀ ਕੁ ਚੀਸ ਨਿਕਲੀ ਕਿ ਅਸੀਂ ਦੇਖ ਕੇ ਸਾਡੇ ਮਨ ਦੇ ਉੱਤੇ ਇਹ ਬੀਤ ਰਹੀ ਹੈ ਤੇ ਜਿਹੜਾ ਬੰਦਾ ਹੰਢਾ ਰਿਹਾ ਹੈ, ਉਹਦੀ ਕੀ ਹਾਲਤ ਹੋਊਗੀ। ਇਹੋ ਜਿਹੀਆਂ ਘਟਨਾਵਾਂ ਸੁਣ ਕੇ, ਦੇਖ ਕੇ ਮਨ ਬੜਾ ਦੁਖੀ ਹੁੰਦਾ ਹੈ। ਸੋ ਸਮਝ ਨਹੀਂ ਆਉਂਦੀ ਕਿ ਕੀ ਹੋ ਰਿਹਾ ਇਸ ਧਰਤੀ ਦੇ ਉੱਤੇ, ਕਿਉਂ ਇੰਨੇ ਇੰਨੀਆਂ ਮਤਲਬ ਕਿ ਬੁਰੀਆਂ ਘਟਨਾਵਾਂ ਨੇ ਜਿਨ੍ਹਾਂ ਦਾ ਅਸੀਂ ਹਰ ਰੋਜ਼ ਸਾਹਮਣਾ ਕਰਦੇ ਹਾਂ। ਲੱਖਾਂ ਐਕਸੀਡੈਂਟਸ ਹੋ ਰਹੇ ਨੇ, ਇੰਨੀ ਭੱਜ ਦੌੜ ਲੋਕਾਂ ਦੇ ਵਿੱਚ ਮਚੀ ਹੋਈ ਹੈ, ਪਤਾ ਨਹੀਂ ਕਿਉਂ ਇੰਨੀ ਕਾਹਲੀ ਹੈ। ਠਰਮਾ ਹੈ ਨਾ ਜਿਹੜਾ, ਉਹ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਚੁੱਕਿਆ ਹੈ। ਚਲੋ ਦੋਸਤੋ, ਇੰਨੀ ਕੁ ਗੱਲ ਮੈਂ ਤੁਹਾਡੇ ਨਾਲ ਅੱਜ ਕਰਨੀ ਸੀਗੀ। ਵੀਡੀਓ ਤੁਹਾਨੂੰ ਵਧੀਆ ਲੱਗੇ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।